ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਆਓ ਅੱਜ ਇੱਕ ਐਕਟੀਵਿਟੀ ਹੋਰ ਕਰਦੇ ਹਾਂ, ਛੋਟੇ ਬੱਚਿਆਂ ਨੂੰ ਨਾਲ ਲੈ ਕੇ। ਔਰ ਐਕਟੀਵਿਟੀ ਹੈ ਜਿਗ ਜੈਗ ਰੇਖਾ ਦੇ ਉੱਤੇ ਚੱਲਣਾ। ਇਹ ਤੁਸੀਂ ਦੇਖ ਰਹੇ ਹੋ, ਅਸੀਂ ਫਰਸ਼ ਦੇ ਉੱਤੇ ਇਹ ਰੇਖਾ ਬਣਾਈ ਹੋਈ ਹੈ। ਸੋ ਇਸ ਰੇਖਾ ਤੇ ਬੱਚੇ ਨੂੰ ਤੋਰਨ ਦਾ ਮਕਸਦ ਹੈ ਬੱਚੇ ਦੀਆਂ ਵੱਡੀਆਂ ਮਾਸਪੇਸ਼ੀਆਂ, ਪੈਰਾਂ ਦੀਆਂ, ਹੱਥਾਂ ਦੀਆਂ ਦਾ ਵਿਕਾਸ ਕਰਨਾ। ਔਰ ਇੱਕ ਇਸ ਰੇਖਾ ਤੇ ਜਦੋਂ ਬੱਚਾ ਚੱਲਦਾ ਹੈ, ਉਹ ਸੰਤੁਲਨ ਬਣਦਾ। ਸੋ ਆਓ ਅਸੀਂ ਸਾਰੇ ਬੱਚਿਆਂ ਨੂੰ ਮਿਲਦੇ ਹਾਂ। ਹਾਂ ਜੀ ਬੱਚਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਠੀਕ ਹੋ ਸਾਰੇ? ਬਈ ਲਾਈਨ ਬਣਾ ਕੇ ਬੈਠਣਾ ਸੀ, ਤੁਹਾਨੂੰ ਲਾਈਨ ਬਣਾ ਕੇ ਬੈਠਣ ਨੂੰ ਕਿਹਾ ਸੀ। ਆਹ ਐਕਟੀਵਿਟੀ ਕਰਨੀ ਹੈ, ਆਹ ਜਿਗ ਜੈਗ ਰੇਖਾ ਹੈ, ਇਹਦੇ ਉੱਤੇ ਚੱਲਣਾ। ਕਿਵੇਂ ਚੱਲਣਾ? ਤੁਰ ਕੇ ਦਿਖਾਇਆ ਸੀ ਨਾ। ਸਟੈਂਡ ਅਪ, ਖੜੇ ਹੋ ਜਾਓ ਸਾਰੇ, ਖੜੇ ਹੋ ਜਾਓ, ਖੜੇ ਹੋ ਜਾਓ, ਖੜੇ। ਆ ਇਸ ਲਾਈਨ ਦੇ ਉੱਤੇ ਉੱਤੇ ਚੱਲਣਾ, ਪੈਰ ਜੋੜ ਕੇ ਤੁਰਨਾ, ਭੱਜਣਾ ਨਹੀਂ ਹੈ, ਠੀਕ ਹੈ? ਲਾਈਨ 'ਚ, ਲਾਈਨ 'ਚ। ਔਰ ਇੱਕ ਦੂਜੇ ਨੂੰ ਫੜਨਾ ਵੀ ਨਹੀਂ ਹੈ। ਹੈਲੋ ਲਵਿਸ਼, ਇੱਕ ਦੂਜੇ ਨੂੰ ਫੜਨਾ ਨਹੀਂ ਹੈ, ਠੀਕ ਹੈ? ਚਲੋ ਚਲੋ ਚਲੋ, ਤੁਰੋ ਭਾਈ। ਤੁਸੀਂ ਰਹਿਣ, ਤੁਸੀਂ ਨਾ, ਤੁਸੀਂ ਬਈ, ਮੈਂ ਵੀਡੀਓ ਬਣਾਈ ਜਾਂਦਾ। ਹਾਂ। ਚਲੋ ਭਾਈ, ਚਲੋ ਸਾਕਸ਼ੀ, ਚਲੋ ਚਲੋ ਭਾਈ ਬਾਣੀ, ਤੁਰੋ। ਚਲੋ ਭਾਈ, ਸਾਰਿਆਂ ਦੀ ਵਾਰੀ ਆਉਣੀ ਆ। ਇੱਕ ਦੂਜੇ ਨੂੰ ਫੜਨਾ ਨਹੀਂ ਹੈ, ਆਰਾਮ ਨਾਲ, ਆਰਾਮ ਨਾਲ, ਪੈਰ ਜੋੜ ਜੋੜ ਕੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਖੁਸ਼ੀ। ਚੱਲੀ ਜਾਓ, ਚੱਲੀ ਜਾਓ, ਸ਼ਾਬਾਸ਼। ਇਹ ਐਕਟੀਵਿਟੀ ਤੁਸੀਂ ਘਰ ਵੀ ਕਰਵਾ ਸਕਦੇ ਹੋ। ਦੇਖੋ, ਬੜੇ ਮਜ਼ੇ ਨਾਲ ਬੱਚੇ ਇਹ ਐਕਟੀਵਿਟੀ ਕਰਦੇ ਆ। ਭੱਜਣਾ ਨਹੀਂ ਬਈ, ਭੱਜਣਾ ਨਹੀਂ। ਚਲੋ ਬਈ ਚਲੋ, ਸ਼ਾਬਾਸ਼। ਐ ਇੱਕ ਦੂਜੇ ਦੇ ਵਿੱਚ ਨਹੀਂ ਵੱਜਣਾ, ਲਾਈਨ ਦੇ ਵਿੱਚ ਹੀ, ਲਾਈਨ ਦੇ ਵਿੱਚ ਹੀ। ਲਾਈਨ ਨਹੀਂ ਤੋੜਨੀ ਬਈ, ਲਾਈਨ ਨਹੀਂ ਤੋੜਨੀ। ਚੱਲ ਪਿੱਛੇ, ਲਾਈਨ ਨਹੀਂ ਤੋੜ ਕੇ ਆਉਣਾ। ਚਲੋ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਪੈਰ ਨਾਲ ਪੈਰ ਜੋੜ ਕੇ, ਇੱਕ ਦੂਜੇ ਨੂੰ ਫੜਨਾ ਨਹੀਂ ਹੈ। ਸੋ ਇਹ ਸੀ ਅੱਜ ਦੀ ਐਕਟੀਵਿਟੀ, ਜਿਗ ਜੈਗ ਰੇਖਾ ਉੱਤੇ ਚੱਲਣਾ। ਕਿਵੇਂ ਲੱਗੀ ਅੱਜ ਦੀ ਐਕਟੀਵਿਟੀ? ਉਮੀਦ ਕਰਦਾ ਤੁਹਾਨੂੰ ਪਸੰਦ ਆਏਗੀ ਔਰ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।